ਪਿਛਲੇ ਦਿਨੀ ਇੱਕ ਮਾਮਲਾ ਕਾਫੀ ਚਰਚਾ ਦੇ ਵਿੱਚ ਆਇਆ ਸੀ ਜਦੋਂ ਫਰੀਦਕੋਟ ਦੇ ਕਸਬਾ ਸਾਦਿਕ ਦੀ ਐਸ ਬੀ ਆਈ ਬੈਂਕ ਦੀ ਬਰਾਂਚ ਦੇ ਇੱਕ ਮੁਲਾਜ਼ਮ ਵੱਲੋਂ ਲੋਕਾਂ ਦੇ ਖਾਤਿਆਂ ਛੇੜਛਾੜ ਕਰ ਕਰੋੜਾਂ ਰੁਪਏ ਦਾ ਘਪਲਾ ਕਰ ਫਰਾਰ ਹੋ ਗਿਆ ਸੀ, ਜਿਸ ਨੂੰ ਪੁਲਿਸ ਵੱਲੋਂ ਮਥੁਰਾ ਤੋਂ ਗ੍ਰਿਫਤਾਰ ਲਿੱਤਾ ਗਿਆ ਸੀ। ਇਸ ਮਾਮਲੇ ਦੀ ਲਗਾਤਾਰ ਜਾਂਚ ਚੱਲ ਰਹੀ ਸੀ। ਦੱਸ ਦਈਏ ਕਿ ਹੁਣ ਫਰੀਦਕੋਟ ਵੱਲੋਂ ਗਾਜ਼ੀਆਬਾਦ ਤੋਂ ਅਭਿਸ਼ੇਕ ਗੁਪਤਾ ਨਾਮਕ ਦਾ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ, ਜੋ ਅਮਿਤ ਢੀਂਗਰਾ ਦਾ ਸਾਥੀ ਦੱਸਿਆ ਜਾ ਰਿਹਾ ਹੈ, ਜੋ ਅਮਿਤ ਢੀਂਗਰਾ ਵੱਲੋਂ ਕੀਤੇ ਗਏ ਫਰੋਡ ਦੇ ਪੈਸਿਆਂ ਨੂੰ ਅੱਗੇ ਪ੍ਰਾਪਰਟੀ ਦੇ ਵਿੱਚ ਇਨਵੈਸਟ ਕਰਦਾ ਸੀ। ਕਾਫੀ ਜਾਂਚ ਦੌਰਾਨ ਪੁਲਿਸ ਨੂੰ ਅਭਿਸ਼ੇਕ ਅਤੇ ਅਮਿਤ ਢੀਂਗੜਾ ਦੀ ਕਰੀਬ ਢਾਈ ਕਰੋੜ ਦੀ ਚੱਲ ਰਹੀ ਚੱਲ ਚੱਲ ਜਾਇਦਾਦ ਦੀ ਜਾਣਕਾਰੀ ਮਿਲੀ ਹੈ, ਜਿਸ ਕਾਨੂੰਨ ਦੇ ਮੁਤਾਬਕ ਫਰੀਜ਼ ਕਰਵਾਇਆ ਜਾ ਰਿਹਾ ਹੈ ਅਤੇ ਇਸ ਤੋਂ ਇਲਾਵਾ ਉਸ ਦੇ ਬੈਂਕ ਖਾਤੇ ਵਿੱਚ ਦਸ ਲੱਖ ਦੀ ਨਗਦੀ ਅਤੇ ਕਰੀਬ ਦਸ ਤੋਲੇ ਸੋਨਾ ਦਾ ਵੀ ਪਤਾ ਲੱਗਿਆ ਹੈ, ਜਿਸ ਨੂੰ ਫਰੀਜ਼ ਕੀਤਾ ਜਾ ਰਿਹਾ ਹੈ, ਜਿਸ ਦਾ ਖੁਲਾਸਾ ਅੱਜ ਫਰੀਦਕੋਟ ਦੇ ਐਸਐਸਪੀ ਡਾਕਟਰ ਪ੍ਰਗਿਆ ਜੈਨ ਵੱਲੋਂ ਪ੍ਰੈਸ ਕਾਨਫਰੰਸ ਕਰ ਸਾਂਝਾ ਕੀਤਾ ਗਿਆ।
ਫੇਮਸ ਸਾਦਿਕ ਅ, ਵਿਖੇ ਐਸ ਬੀ ਆਈ ਬੈਂਕ ਦਾ ਇੱਕ ਕਲਰਕ ਸੀ ਜਿਹਨੇ ਮਲਟੀਪਲ ਕਰੋੜਸ ਦੀ ਠੱਗੀ ਮਾਰੀ ਸੀ ਲੋਕਾਂ ਨਾਲ ਤੇ ਇੱਕ ਹਫਤਾ ਪਹਿਲਾਂ ਉਹਦੀ ਸਾਰੀ ਇਨਫੋਰਮੇਸ਼ਨ ਮੀਡੀਆ ਰਾਹੀਂ ਲੋਕਾਂ ਨਾਲ ਸ਼ੇਅਰ ਕੀਤੀ ਗਈ ਸੀ ਤੇ ਉਹਦੀ ਕੰਟੀਨਿਊਏਸ਼ਨ 'ਚ ਹੀ ਉਹਦੇ ਜਦੋਂ ਫਰੀਦਕੋਟ ਪੁਲਿਸ ਨੇ under the supervision of D S P Faridkot Tarlochan Singh ji ਤੇ ਐਸਐਚਓ ਸਾਦਿਕ ਨਵਦੀਪ ਭੱਟੀ, ਇਹਨਾਂ ਦੀ ਟੀਮ ਨੇ ਇਹ 'ਚ ਬਹੁਤ ਤਨਦੇਹੀ ਨਾਲ ਕੰਮ ਕਰਕੇ ਔਰ ਇਹਦੇ ਬੈਕਵਰਡ ਔਰ ਫਾਰਵਰਡ ਲਿੰਕੇਜਸ ਸਟੈਬਲਿਸ਼ ਕੀਤੇ। ਤੇ ਹੁਣ ਇੱਕ ਹਫਤੇ ਬਾਅਦ ਅ, ਅ, ਸਾਡੇ ਵੱਲੋਂ ਇੱਕ ਹੋਰ ਐਕਿਊਜ਼ਡ ਇਹ 'ਚ ਅਰੈਸਟ ਹੋਇਆ ਹੈ। ਅਭਿਸ਼ੇਕ ਗੁਪਤਾ ਨਾਮ ਦਾ ਇਹ ਐਕਿਊਜ਼ਡ ਹੈ ਔਰ ਇਹ ਗਾਜ਼ੀਆਬਾਦ ਤੋਂ ਅਰੈਸਟ ਹੋਇਆ ਹੈ। ਇੰਟਰਸਟਿੰਗ ਗੱਲ ਇਹ ਹੈ ਕਿ ਫਰੀਦਕੋਟ ਪੁਲਿਸ ਨੇ ਬਹੁਤ ਹੀ ਇੱਕ ਸਾਇੰਟੀਫਿਕ ਤਰੀਕੇ ਨਾਲ ਇੱਕ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਕੀਤੀ ਹੈ ਔਰ ਹਲੇ ਤੱਕ ਟੋਟਲ ਢਾਈ ਕਰੋੜ ਰੁਪਏ ਦੀ ਜਿਹੜੀ ਇਹਦੀ ਮੂਵੇਬਲ ਔਰ ਇਮੂਵੇਬਲ ਐਸੈਟਸ ਦੀ ਰਿਕਵਰੀ ਸਾਡੇ ਵੱਲੋਂ ਕੀਤੀ ਗਈ ਹੈ। ਉਹਦੇ ਵਿੱਚ ਜਿੰਨਾ ਵੀ ਪੈਸਾ ਇਹਨੇ ਗਬਨ ਕੀਤਾ ਸੀ, ਉਹਦੇ ਵਿੱਚ ਇਹ ਢਾਈ ਕਰੋੜ ਰੁਪਏ ਦਾ ਫਾਈਨੈਂਸ਼ੀਅਲ ਟ੍ਰੇਲ ਸਾਡੇ ਵੱਲੋਂ ਰਿਕਵਰੀ ਵਾਲੇ ਪਾਸੇ ਕਰ ਦਿੱਤਾ ਗਿਆ ਹੈ ਔਰ ਇਨ ਢਾਈ ਕਰੋੜ ਤੋਂ ਇਲਾਵਾ ਆਲਮੋਸਟ ਦੋ ਕਰੋੜ ਰੁਪਏ ਦੀ ਹੋਰ ਇੱਕ ਬੈਕਵਰਡ ਟ੍ਰੇਲ ਇਸਟੈਬਲਿਸ਼ ਕੀਤੀ ਜਾ ਚੁੱਕੀ ਹੈ। ਜਿਹੜਾ ਇਹ ਢਾਈ ਕਰੋੜ ਰੁਪਏ ਹੈ, ਉਹਦੇ ਵਿੱਚ ਇੱਕ ਫਲੈਟ ਹੈ ਜੀ ਅ, ਜਿਹਦੀ ਕੀਮਤ ਡੇਢ ਕਰੋੜ ਰੁਪਏ ਦੇ ਆਸ-ਪਾਸ ਹੈ। ਇਸ ਤੋਂ ਇਲਾਵਾ ਦਸ ਤੋਲੇ ਸੋਨੇ ਦੀ ਰਿਕਵਰੀ ਹੈ ਤੇ ਦਸ ਲੱਖ ਰੁਪਏ ਬੈਂਕ ਅਕਾਊਂਟਸ 'ਚ ਜਿਹੜਾ ਪੈਸਾ ਹੈ, ਉਹਦੀ ਵੀ ਰਿਕਵਰੀ ਹੈ। ਤੋ ਟੋਟਲ ਇਮੂਵੇਬਲ ਔਰ ਮੂਵੇਬਲ ਐਸੈਟਸ ਢਾਈ ਕਰੋੜ ਦੇ ਅਭਿਸ਼ੇਕ ਗੁਪਤਾ ਦੀ ਅਰੈਸਟ ਤੋਂ ਬਾਅਦ ਸਾਡੇ ਕੋਲ ਆ ਗਏ ਨੇ, ਜਿਨ੍ਹਾਂ ਦਾ ਪ੍ਰੋਪਰ ਪ੍ਰੋਸੀਜਰ ਰਾਹੀਂ ਇਹਨੂੰ ਫਰੀਜ਼ ਕਰਾਇਆ ਜਾਊਗਾ ਔਰ ਇਹਨੂੰ ਬੈਂਕ ਅਥਾਰਟੀਜ਼ ਦੇ ਨਾਲ ਮਿਲ ਕੇ ਅ, ਜੋ ਵੀ ਪ੍ਰੋਸੈਸ ਬਣਦਾ ਹੋਊਗਾ ਤੇ ਉਹ ਲੋਕਾਂ ਨੂੰ ਇਹ ਪੈਸੇ ਵਾਪਸ ਦਵਾਏ ਜਾਣਗੇ। ਜਿਹੜੇ ਦੋ ਕਰੋੜ ਰੁਪਏ ਹੋਰ ਅਕਾਊਂਟ ਫੋਰ ਕੀਤੇ ਗਏ ਨੇ, ਉਹਨਾਂ ਦੇ ਵੀ ਰਿਗਾਰਡਿੰਗ ਦੋ ਹੋਰ ਐਕਿਊਜ਼ਡ ਸਾਡੇ ਬੈਕਵਰਡ ਟ੍ਰੇਲ 'ਚ ਫਿਗਰ ਆਊਟ ਹੋਏ ਨੇ, ਜਿਨ੍ਹਾਂ ਦੇ ਇਨਫੋਰਮੇਸ਼ਨ ਅਸੀਂ ਹਲੇ ਡਿਸਕਲੋਜ਼ ਨਹੀਂ ਕਰ ਰਹੇ ਹਾਂ। ਜਦੋਂ ਉਹ ਫੜੇ ਜਾਣਗੇ ਤੇ ਉਹ ਰਿਕਵਰੀ ਹੋ ਜਾਊਗੀ ਤਾਂ ਅਸੀਂ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ। ਅੱਜ ਦੀ ਪ੍ਰੈਸ ਕਾਨਫਰੰਸ ਕਰਨ ਦਾ ਮੇਨ ਮਕਸਦ ਇਹੀ ਸੀ ਕਿ ਜਿਹੜਾ ਫਰੀਦਕੋਟ ਪੁਲਿਸ ਵੱਲੋਂ ਇੱਕ ਕਮਿਟਮੈਂਟ ਕੀਤਾ ਗਿਆ ਸੀ ਆਮ ਲੋਕਾਂ ਨਾਲ ਕਿ ਵੀ ਅਸੀਂ ਤੁਹਾਡੇ ਪੈਸੇ as per process of law ਜੋ ਵੀ ਸਾਡੇ ਵੱਲੋਂ ਕਾਰਵਾਈ ਬਣਦੀ ਹੋਗੀ ਲੋਕਾਂ ਦੇ ਪੈਸੇ ਵਾਪਸ ਦਿਵਾਉਣ ਵਾਸਤੇ, ਉਹ ਸਾਡੇ ਵੱਲੋਂ ਇਹਦੇ ਵਿੱਚ ਇੱਕ ਬਹੁਤ ਇੰਪੋਰਟੈਂਟ ਕਦਮ ਚੁੱਕਿਆ ਗਿਆ ਹੈ।
ਮੈਡਮ, ਜਿਹੜੇ ਬੰਦੇ ਦੀ ਗ੍ਰਿਫਤਾਰੀ ਹੋਈ ਹੈ, ਉਹ ਬੇਸਿਕਲੀ ਕਿੱਥੋਂ ਦਾ ਰਹਿਣ ਵਾਲਾ ਸੀ ਔਰ ਉਸ ਦਾ ਰੋਲ ਕੀ ਸੀ ਇਸ ਮਾਮਲੇ ਵਿੱਚ?
ਜੀ, ਇਹ ਬੰਦਾ ਯੂਪੀ ਦਾ ਹੀ ਰਹਿਣ ਵਾਲਾ ਹੈ ਔਰ ਇਹ ਅਮਿਤ ਢੀਂਗਰਾ ਜਿਹੜਾ ਇਹ ਮੁੱਖ ਦੋਸ਼ੀ ਸੀ, ਇਹਦਾ ਇੱਕ ਕਲੋਜ਼ ਫਰੈਂਡ ਸੀ। ਤਾਂ ਇਹ ਇਹਨੇ ਆਪਣੇ ਤਿੰਨ ਚਾਰ ਦੋਸਤਾਂ ਨਾਲ ਮਿਲ ਕੇ ਇਹ ਸਾਰੇ ਪੈਸੇ ਉੱਥੇ ਡਾਇਵਰਟ ਕਰਦਾ ਸੀ। ਤੇ ਇਹ ਅਭਿਸ਼ੇਕ ਗੁਪਤਾ, ਜਿਵੇਂ ਕਿ ਦੱਸਿਆ ਗਿਆ ਕਿ ਇਹਦਾ ਕੋਈ ਸੋਰਸ ਆਫ ਇਨਕਮ ਨਹੀਂ ਹੈ, ਲੇਕਿਨ ਗਾਜ਼ੀਆਬਾਦ ਜੈਸੇ ਇਲਾਕੇ 'ਚ ਅਗਰ ਡੇਢ ਕਰੋੜ ਰੁਪਏ ਦਾ ਫਲੈਟ ਬੰਦਾ ਲੈ ਰਿਹਾ ਹੈ, ਉਹ 'ਚ ਚਾਲੀ ਪੰਜਾਹ ਲੱਖ ਰੁਪਏ ਦਾ ਫਰਨੀਚਰ ਹੀ ਹੈ, ਤਾਂ then it shows ਕਿ ਇਹ ਸਾਰਾ ਪੈਸਾ ਕਿਵੇਂ ਡਾਇਵਰਟ ਹੋ ਰਿਹਾ ਸੀ। ਔਰ ਜਿਵੇਂ ਮੈਂ ਪਿਛਲੀ ਵਾਰ ਦੱਸਿਆ ਸੀ ਤੁਹਾਨੂੰ ਕਿ ਇਹਨੂੰ ਇੱਕ ਫਲੈਸ਼ੀ ਲਾਈਫਸਟਾਈਲ ਦੀ ਆਦਤ ਸੀ ਤੇ ਇਹ ਆਪਣੇ ਸ਼ੌਕ ਪੂਰੇ ਕਰਨ ਵਾਸਤੇ ਹੀ ਆਪਣੇ ਦੋਸਤਾਂ ਨੂੰ ਇਹ ਪੈਸੇ ਡਾਇਵਰਟ ਕਰ ਦਿੰਦਾ ਸੀ, ਤਾਂ ਆਪਣੇ ਸ਼ੌਕ ਪੂਰੇ ਕਰਦਾ ਸੀ ਤਾਂ ਕਿ ਇਹ ਕਲੀਨ ਰਹੇ ਔਰ ਇਹ ਪੈਸਾ ਅੱਗੇ ਚਲਾ ਜਾਏ।
ਹਾਰਡ ਕੈਸ਼ ਸਿਰਫ ਦਸ ਲੱਖ ਹੀ ਅਜੇ ਤੱਕ ਦਾ?
ਜੀ, ਇਹ ਜਿਹੜਾ ਅਕਾਊਂਟ 'ਚ ਹੈਗਾ ਉਹ ਦਸ ਲੱਖ ਰੁਪਏ, ਜਿਹਨੂੰ ਅਸੀਂ ਫਰੀਜ਼ ਕਰਾਵਾਂਗੇ। ਇਸ ਤੋਂ ਇਲਾਵਾ ਕਿਉਂਕਿ ਇਹ ਇੱਕ ਫਾਈਨੈਂਸ਼ੀਅਲ ਬੰਦਾ ਸੀ ਅਮਿਤ ਢੀਂਗਰਾ, ਤੇ ਜਿਹਨੂੰ ਵੀ ਫਾਈਨੈਂਸ ਦੀ ਨੌਲੇਜ ਹੁੰਦੀ ਹੈ, ਉਹਨੂੰ ਪਤਾ ਹੁੰਦਾ ਹੈ ਕਿ ਫਿਜ਼ੀਕਲ ਫਾਰਮ ਆਫ ਕੈਸ਼ ਬਹੁਤ ਘੱਟ ਰੱਖੇ ਜਾਂਦੇ ਹੈ। ਤੋ ਜਿਵੇਂ ਵੀ ਹੈ, ਇਹਦੀ ਸਾਰੀ ਪਰਤ ਦਰ ਪਰਤ ਅਸੀਂ ਇਨਵੈਸਟੀਗੇਸ਼ਨ ਕਰਕੇ ਸਾਰਾ ਜਿੱਥੇ ਜਿੱਥੇ ਵੀ ਇਹਨੇ ਪੈਸਾ ਡਾਇਵਰਟ ਕੀਤਾ ਹੈ, ਅਸੀਂ ਉਹ ਆਈਡੈਂਟੀਫਾਈ ਕਰ ਰਹੇ ਹਾਂ ਤੇ ਉਹਨੂੰ ਪ੍ਰੋਪਰ ਪ੍ਰੋਸੀਜਰ ਰਾਹੀਂ ਅਸੀਂ ਫਰੀਜ਼ ਕਰਾਵਾਂਗੇ ਤੇ ਲਿਕੁਇਡੀਫਾਈ ਕਰਾਵਾਂਗੇ।
ਮੈਮ, ਜਿਹੜੇ ਦੋ ਬੰਦਿਆਂ ਦੀ ਅਸੀਂ ਆਪਾਂ ਗੱਲ ਹੋਰ ਕਰ ਰਹੇ ਵੀ ਦੋ ਬੰਦੇ ਹੋਰ ਹਜੇ ਜਿਹੜੇ ਨੋਮੀਨੇਟ ਹੋ ਸਕਦੇ ਇਸ ਮਾਮਲੇ ਵਿੱਚ, ਉਹਨਾਂ ਦਾ ਵੀ ਇਸ ਸੰਬੰਧ ਵਿੱਚ ਕੀ ਰੋਲ ਹੋ ਸਕਦਾ?
ਰੋਲ ਜੀ ਉਹਨਾਂ ਦਾ ਵੀ ਸਿਮਿਲਰਲੀ ਇਹੀ ਹੈ ਕਿ ਜਿਵੇਂ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਜਦੋਂ ਅਸੀਂ ਕਰਦੇ ਹਾਂ ਤਾਂ ਅਸੀਂ ਪੈਸੇ ਨੂੰ ਫੋਲੋ ਕਰਦੇ ਹਾਂ, ਫੋਲੋ ਦਾ ਮਨੀ, ਤੇ ਪੈਸਾ ਜਿੱਥੇ ਜਿੱਥੇ ਵੀ ਗਿਆ ਹੈ ਤੇ ਉਹਨਾਂ ਦਾ ਕਾਫੀ ਮੇਜਰ ਰੋਲ ਆਇਆ ਹੈ that they have received money from Amit Dhingra and they have received a lot of money, ਤਾਂ ਉਸੇ ਬੇਸਿਸ ਤੇ ਉਹਨਾਂ ਦੀ ਅਰੈਸਟ ਕੀਤੀ ਜਾਊਗੀ ਤੇ ਫਿਰ ਉਹ ਅੱਗੇ ਰਿਕਵਰੀ ਇਫੈਕਟ ਹੋਊਗੀ।
ਮੈਡਮ, ਇਹ ਸਾਰਾ ਪੈਸਾ ਜਿਹੜਾ ਇਨਵੈਸਟ ਹੈ, ਸਿਰਫ ਪ੍ਰਾਪਰਟੀ 'ਚ ਕਰਦੇ ਸੀ ਜਾਂ ਹੋਰ ਵੀ ਕਿਤੇ ਇਹਨਾਂ ਨੂੰ ਮਤਲਬ ਇਨਵੈਸਟਮੈਂਟ ਹੁੰਦੀ ਸੀ?
ਦੇਖੀਏ, ਸਾਡੇ ਕੋਲ ਜਿਹੜਾ ਇਹ ਚਾਰ ਕਰੋੜ ਰੁਪਏ ਅਸੀਂ ਅਕਾਊਂਟ ਫੋਰ ਕੀਤਾ ਹੈ ਤੇ ਇਹ 'ਚ ਮੂਵੇਬਲ ਤੇ ਇਮੂਵੇਬਲ ਦੋਨੋਂ ਐਸੈਟਸ 'ਚ ਇਹਨੇ ਡਾਈਵਰਸਿਫਾਈ ਕੀਤਾ ਹੋਇਆ ਸੀ ਆਪਣਾ ਮਨੀ ਪੋਰਟਫੋਲੀਓ। ਤੋਂ ਜੋ ਜੋ ਗੱਲ ਸਾਡੇ ਸਾਹਮਣੇ ਆਊਗੀ, ਅਸੀਂ ਉਸ ਹਿਸਾਬ ਨਾਲ ਕਾਰਵਾਈ ਕਰਾਂਗੇ।
ਮੈਡਮ, ਟੋਟਲ ਕਿੰਨੀਆਂ ਗ੍ਰਿਫਤਾਰੀਆਂ ਹੋ ਗਈਆਂ ਇਸ ਵਿੱਚ?
ਜੀ, ਇਹ 'ਚ ਇਹ ਤੀਜੀ ਗ੍ਰਿਫਤਾਰੀ ਹੈ ਜੀ।